ਆਪ ਮੁਕਤ ਮੋਇ ਤੋਇ ਸਾਰੈ ਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਇ ਤੋਇ ਸਾਰੈ ਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਇ ਤੋਇ ਸਾਰੈ ਸੇ ਗੁਰ ਕੋ ਬਲ ਬਲ ਜਾਈਐ ਕਵਨ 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 ਗੁਨ ਕਹੀਐ ਕਵਨ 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 ਗੁਨ ਕਹੀਐ ਕਵਨ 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 ਦੇ ਭਵਨ ਸਰਵਨਨ ਕੋ ਨਮਨ ਕਰੀ ਪਿਆ ਅੰਤ ਨਹੀਂ ਕਿਛੁ ਪਾਰਾ ਸੇ ਗੁਰ ਕੋ ਬਲ ਬਲ ਜਾਈ ਆਪ ਮੁਕਤ ਹੋਇ ਤਾਰਾ ਸੇ ਗੁਰ ਕੋ ਬਲਵਾਨ ਜਾਈਏ ਅੰਤ ਨਹੀਂ ਕਿਛੁ ਪਾਰਾ ਬਿਸਮ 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 ਹੀ ਪਈ ਹੈ ਬਿਸਮ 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 ਹੀ ਪਈ ਹੈ ਸਤਿਗੁਰਾਂ ਸਤਿਗੁਰਾਂ ਨਿਭਾਜਾ ਸੁਖਾਂ ਬਿਸਮ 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 ਹੀ ਪਈ ਹੈ ਲਾਲ ਗੁਰੰਗਰੰਗਾ ਆਸੇ ਗੁਰ ਕੋ ਬਲ ਬਲਦ ਆਪ ਮੁਕਤ ਹੋਇ ਤਾਰਾ ਆਸੇ ਗੁਰ ਕੋ ਬਲ ਬਲ ਜਾਈਐ ਸਤਿਗੁਰਾਂ ਸਤਿਗੁਰਾਂ